ਗੁਰੂ ਅਰਜਨ ਸਾਹਿਬ ਜੀ ਨੇ ਪਾਵਨ ਬਾਣੀ 'ਚ ਬਚਨ ਕੀਤਾ ਹੈ ਕਿ ਗੁਰੂ ਆਪਣੇ ਸਿੱਖ ਨੂੰ ਲੋਕ ਅਤੇ ਪਰਲੋਕ ਦੇ ਸੁੱਖ ਦਿੰਦਾ ਹੈ ਤੇ ਉਸ ਸਿੱਖ ਦੀ ਰੱਖਿਆ ਬਹੁਤ ਕਰਦਾ ਹੈ, ਜਿਹੜਾ ਸਿੱਖ ਗੁਰੂ ਦੇ ਮਨ ਨੂੰ ਭਾ ਜਾਵੇ, ਜਿਹੜਾ ਸਿੱਖ ਗੁਰੂ ਦੇ ਹੁਕਮ 'ਚ, ਉਹਦੇ ਭਾਣੇ 'ਚ, ਉਹਦੀ ਰਜ਼ਾ 'ਚ ਚੱਲਦਾ ਨਾ, ਉਹਨੂੰ ਉਹ ਭਾ ਜਾਵੇ ਸਿੱਖ, ਤੇ ਫਿਰ ਗੁਰੂ ਉਹਦੇ ਲੋਕ ਨੂੰ ਅਤੇ ਪਰਲੋਕ ਨੂੰ ਸੁਖੀ ਕਰ ਦਿੰਦਾ ਹੈ। ਉਹਦੀ ਸੰਭਾਲ ਬੜੀ ਕਰਦਾ ਹੈ ਮਹਾਰਾਜ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਵਾਰੈ। ਮਹਾਰਾਜ ਕਹਿੰਦੇ ਉਹਦੀ ਬੜੀ ਰੱਖਿਆ ਕਰਦਾ ਹੈ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਗੁਰੂ ਆਪਣੇ ਸਿੱਖ ਦਾ ਲੋਕ ਤੇ ਪਰਲੋਕ ਸੁਹੇਲਾ ਕਰਦਾ ਹੈ। ਜਿਹਨੂੰ ਆਪਾਂ ਇਹ ਬਚਨ ਪੜ੍ਹਦੇ ਹਾਂ ਨਾ ਸੁਖਮਨੀ ਸਾਹਿਬ ਦੇ ਅੰਦਰ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕਿ ਲੋਕ ਸੁਖੀ ਤੇ ਪਰਲੋਕ ਵੀ ਸੁਹੇਲਾ, ਭਾਵ ਇੱਥੋਂ ਦੇ ਸੁੱਖ ਵੀ ਤੇ ਰੱਬ ਦੀ ਦਰਗਾਹ ਦੇ ਸੁੱਖ ਵੀ ਗੁਰੂ ਆਪਣੇ ਉਸ ਸਿੱਖ ਨੂੰ ਬਖਸ਼ਦਾ ਹੈ, ਜਿਹੜਾ ਸਿੱਖ ਗੁਰੂ ਦੇ ਆਸ਼ੇ ਅਨੁਸਾਰ ਤੁਰਦਾ ਹੈ, ਗੁਰੂ ਦੇ ਹੁਕਮ, ਗੁਰੂ ਦੇ ਭਾਣੇ, ਗੁਰੂ ਦੀ ਰਜ਼ਾ 'ਚ ਤੁਰਦਾ ਹੈ, ਉਹਦੇ ਕੋਲ ਸੁੱਖ ਹੀ ਸੁੱਖ ਨੇ। ਮਹਾਰਾਜ ਕਹਿੰਦੇ, ਆਗੈ ਸੁੱਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫੇਰ ਡੋਲਤ ਕਤਹੂ ਨਾਹੀ। ਕਹਿੰਦੇ ਉਹ ਡੋਲਦਾ ਨਹੀਂ ਉਹ ਸਿੱਖ ਵੀ, ਗੁਰੂ ਦਾ ਲੋਕ ਪਰਲੋਕ ਸੁਹੇਲਾ ਹੋ ਜਾਂਦਾ ਹੈ। ਗੁਰੂ ਨੂੰ ਲੋਕ ਪਰਲੋਕ ਦੇ ਸੁੱਖ ਬਖਸ਼ਦਾ ਹੈ। ਦੋਵੇਂ ਥਾਮ ਰੱਖੇ ਗੁਰ ਸੂਰੇ। ਗੁਰੂ ਸੂਰਮਾ ਲੋਕ ਪਰਲੋਕ ਦੇ ਵਿੱਚ ਉਹਦੀ ਰੱਖਿਆ ਕਰਦਾ ਹੈ।